ਆਟੋ ਚਾਲਕ ਰਿਕਸ਼ਾ ਵਾਂ ਜੀ, ਠੀਕ ਆ ਜੀ। ਟੀਬੀ ਦਾ ਮੈਂ ਪੇਸ਼ੈਂਟ ਆ, ਤਿੰਨ ਸੌ ਰੁਪਈਆ ਮੈਂ ਸਾਰਾ ਕਮਾ ਕੇ ਲਿਆਉਂਦਾ ਵਾਂ। ਅੱਜ ਅਨਾਉਂਸਮੈਂਟ ਕੀ ਕੀਤੀ ਗਈ, ਠੀਕ ਆ ਜੀ, ਕਿ ਫਲੱਸ਼ਾਂ ਦੇ ਫਾਰਮ ਭਰੇ ਜਾਣੇ ਨੇ, ਮਕਾਨਾਂ ਦੇ ਫਾਰਮ ਭਰੇ ਜਾਣੇ ਨੇ ਤੇ ਬਿਜਲੀ ਮੀਟਰਾਂ ਦੇ ਫਾਰਮ ਭਰੇ ਜਾਣੇ ਨੇ, ਜਿੰਦੇ ਚ ਬਿਜਲੀ ਮੀਟਰ ਵੀ ਨਹੀਂ ਹੈਗਾ। ਅਸੀਂ ਦੋ ਭਰਾ, ਸਾਡੇ ਕੋਲ ਇੱਕ ਠੀਕ ਆ, ਸਾਡੇ ਕੋਲ ਇੱਕ ਫਲੱਸ਼ ਆ, ਠੀਕ ਹੈ ਜੀ।
ਸਾਰੇ ਦੇ ਪਿਕਚਰ।
ਕਿਤੇ ਨਾ ਕਿਤੇ ਮੇਰੇ ਦਿਲ ਵਿੱਚ ਵੀ ਇਹ ਚਾਅ ਸੀ, ਮੇਰੀ ਮਾਂ ਨੇ ਵੀ ਰੌਲਾ ਪਾਇਆ ਕਿ ਤੂੰ ਹੀ ਕਿਸੇ ਦੇ ਆਖੇ ਨਹੀਂ ਲੱਗਦਾ, ਜਾਂ ਚਲਿਆ ਜਾ ਉੱਥੇ, ਆਹ ਫਾਰਮ ਭਰੇ ਜਾ ਰਹੇ ਨੇ, ਠੀਕ ਆ। ਔਰ ਤੁਸੀਂ ਸਾਰੇ ਪਿੰਡ ਦੇ ਲੋਕਾਂ ਨੂੰ ਇਹ ਪੁੱਛ ਲਓ ਕਿ ਇਹ ਇਸੇ ਚੱਕਰ 'ਚ ਹੀ ਆਏ ਨੇ। ਅਨਾਉਂਸਮੈਂਟ ਹੀ ਇਸ ਤਰੀਕੇ ਨਾਲ ਕਰਾਈ ਗਈ ਕਿ ਭਾਈ ਉੱਥੇ ਫਲੱਸ਼ਾਂ ਦੇ ਫਾਰਮ ਭਰੇ ਜਾ ਰਹੇ ਨੇ, ਉੱਥੇ ਮਕਾਨਾਂ ਦੇ ਫਾਰਮ ਭਰੇ ਜਾ ਰਹੇ ਨੇ ਤੇ ਉੱਥੇ ਬਿਜਲੀ ਮੀਟਰਾਂ ਦੇ ਫਾਰਮ ਭਰੇ ਜਾ ਰਹੇ ਨੇ। ਕੀ ਗੱਲ, ਇਹਨਾਂ ਨੂੰ ਸਾਡੇ ਸਮਾਜ ਨੂੰ ਹੀ ਮੂਰਖ ਬਣਾਉਣ ਲਈ ਦਿਸਦੇ ਆ? ਮ- ਮਤਲਬ ਵੀ ਇਹਨਾਂ ਨੂੰ ਮੂਰਖ ਬਣਾ ਲਓ, ਜਦੋਂ ਮਰਜ਼ੀ ਇਹਨਾਂ ਨੂੰ ਫਲੱਸ਼ਾਂ ਦਾ ਲਾਰਾ ਲਾ ਕੇ, ਜਦੋਂ ਮਰਜ਼ੀ ਇਹਨਾਂ ਨੂੰ ਮਕਾਨਾਂ ਦਾ ਲਾਰਾ ਲਾ ਕੇ ਇਕੱਠੇ ਕਰ ਲਓ। ਕਮ ਸੇ ਕਮ ਇਨਫੋਰਮੇਸ਼ਨ ਤਾਂ ਸਹੀ- ਸਹੀ ਹੋਣੀ ਚਾਹੀਦੀ ਆ, ਸੱਚ ਤਾਂ ਬੋਲਣਾ ਚਾਹੀਦਾ ਵਾ। ਪੁੱਛੋ ਜੀ ਕਿੰਨੇ ਕਰਾਈ ਹੈ, ਠੀਕ, ਸਾਨੂੰ ਤਾਂ ਪਤਾ ਨਹੀਂ, ਆਮ ਆਦਮੀ ਵਾਲਿਆਂ ਨੇ ਕਰਾਈ ਹੋਣੀ ਆ।
ਆਮ ਆਦਮੀ ਵਾਲਿਆਂ ਨੇ ਹੀ ਕਰਾਈ ਹੋਣੀ ਹੈ ਜੀ।
ਕਿ ਆਮ ਆਦਮੀ ਪਾਰਟੀ ਵੱਲੋਂ ਫਾਰਮ ਭਰਿਆ, ਨਾ ਨਾ ਕਿ ਮਹਿਕਮੇ ਦਾ ਕਿਸੇ ਦਾ ਨਾਂ ਲਿਆ ਗਿਆ ਹੋਵੇ।
ਕਿਸੇ ਦਾ ਵੀ ਨਹੀਂ ਲਿਆ, ਕੱਲੇ ਐਵੇਂ ਹੀ ਕਿਹਾ।
ਭੈਣ ਜੀ, ਸਾਡਾ ਕਸੂਰ ਨਹੀਂਗਾ, ਸਾਨੂੰ ਗਲਤ ਨਾ ਸਮਝੋ।
ਪਾਰਟੀ ਦੇ ਨਾਲ ਨਹੀਂ ਸੰਬੰਧਿਤ।
ਨਹੀਂ ਜੀ, ਨਹੀਂ, ਸੰਬੰਧਿਤ ਦਾ ਮਤਲਬ ਨਹੀਂਗਾ ਜੀ, ਅਸੀਂ ਗੱਲ ਸੱਚ ਦੀ ਕਰਦੇ ਹਾਂ ਕਿ
ਅਸੀਂ ਮੈਡਮ ਜੀ ਆ- ਆਪਦੇ ਸਮਾਜ ਨਾਲ ਸੰਬੰਧਿਤ ਆ ਜੀ।
ਸਮਾਜ ਨਾਲ ਸਮਾਜ ਨੂੰ ਸਮਰਪਿਤ ਹਾਂ ਜੀ, ਕਿ ਸ- ਸਾਡੇ ਸਮਾਜ ਨੂੰ ਹਰ ਹਰ ਟਾਈਮ ਮੂਰਖ ਬਣਾਉਣਾ ਵਾ ਇਹਨਾਂ ਨੇ।
ਹਾਂ,
ਕਿੰਨਾ ਵੱਡਾ ਲਾਰਾ ਵਾ, ਕਿੱਡਾ ਝੂਠਾ ਲਾਰਾ। ਜਦੋਂ ਵੋਟਾਂ ਆ ਜਾਂਦੀਆਂ ਇਹਨਾਂ ਨੂੰ ਇਕੱਠੇ ਕਰ ਲਓ ਝੂਠ ਬੋਲ ਕੇ, ਜਦੋਂ ਵੋਟਾਂ ਆ ਜਾਂਦੀਆਂ ਇਹਨਾਂ ਨੂੰ ਇਕੱਠੇ ਕਰ ਲਓ ਝੂਠ ਬੋਲ ਕੇ।
ਬੋਰਡ ਲੱਗਾ, ਉਹ ਸੇਵਾਵਾਂ ਮਿਲਦੀਆਂ
ਸਰਦਾਰ ਜੀ, ਜਿਹੜਾ ਬੋਰਡ ਲੱਗਾ ਵਾ, ਸਤਿਕਾਰਯੋਗ ਆ ਤੁਸੀਂ ਸਾਡੇ, ਠੀਕ ਆ ਜੀ, ਭੈਣ ਜੀ ਸਤਿਕਾਰਯੋਗ ਨੇ, ਤੁਸੀਂ ਸੱਚ ਬੋਲਦੇ, ਤੁਹਾਡਾ ਕੋਈ ਕਸੂਰ ਨਹੀਂ। ਕਮ ਸੇ ਕਮ ਸਾਡੇ ਸਮਾਜ ਨੂੰ ਇਨਫੋਰਮੇਸ਼ਨ ਤਾਂ ਸਹੀ ਹੋਵੇ। ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਇੱਥੇ ਲੈਣ ਕੀ ਆਏ ਆ। ਭਾਈ ਏਦਾਂ ਹੀ ਗੱਲ ਆ, ਬੜੇ ਤੁਹਾਨੂੰ ਪਤਾ ਹੈਗਾ ਕਿਸੇ ਗੱਲ ਦਾ?
ਨਹੀਂ ਪਤਾ। ਕਈਆਂ ਨੇ ਆਪਦੀ ਦਿਹਾੜੀ ਮਾਰ ਲਈ ਮੈਡਮ ਜੀ, ਠੀਕ ਹੈ।
ਮੇਰੇ ਵਾਂਗੂ ਮੈਂ ਵੀ ਆਪਦੀ ਤਿੰਨ ਸੌ ਰੁਪਿਆ ਦਿਹਾੜੀ ਮਾਰੀ ਆ, ਤੇ ਮੇਰੇ ਵਾਂਗੂ ਆ ਮੇਰੇ ਸਾਰੇ ਭੈਣ ਭਰਾਵਾਂ ਨੇ ਤਿੰਨ ਸੌ ਰੁਪਿਆ ਦਿਹਾੜੀ ਮਾਰੀ ਆ। ਸਿਆਲ ਦੇ ਦਿਨਾਂ 'ਚ ਪਹਿਲਾਂ ਕੰਮ ਕੋਈ ਨਹੀਂ ਸੀ, ਜੇ ਉਹਨਾਂ ਨੂੰ ਮਾੜਾ ਮੋਟਾ ਕੰਮ ਮਿਲਿਆ ਤੇ ਝੂਠ ਬੋਲ ਕੇ ਉਹਨਾਂ ਦੀਆਂ ਦਿਹਾੜੀਆਂ ਬਣਾਤੀਆਂ।
ਹਾਂਜੀ, ਬਾਬਾ ਜੀ ਨੂੰ ਬੁਲਾਓ ਜੀ।
ਬਾਬਾ ਜੀ ਕੌਣ ਹੈ ਜੀ?
ਜਿਨ੍ਹਾਂ ਨੇ ਅਨਾਉਂਸਮੈਂਟ ਕੀਤੀ।
ਇਹ ਗੱਲ ਥੋੜਾ ਕੋਈ।
ਬਾਕੀ ਜੇ ਕਿਸੇ ਦਾ ਐਸਸੀ ਰੈਜ਼ੀਡੈਂਸ, ਕੋਈ ਜਾਤੀ ਸਰਟੀਫਿਕੇਟ ਕੋਈ ਵੀ ਬਣਵਾਉਣਾ, ਉਹ ਬਣੂਗਾ। ਵੋਟ ਬਣਵਾਉਣੀ, ਉਹ ਬਣੂਗੀ। ਲੇਬਰ ਇੰਸਪੈਕਟਰ, ਲੇਬਰ ਦੀ ਤੁਹਾਡੀ ਮਜ਼ਦੂਰੀ ਆ, ਜਿਹੜੀ ਮਿਸਤਰੀਆਂ ਨਾਲ ਆਪਾਂ ਕੰਮ ਕਰਦੇ ਕਿਰਤੀ ਕਾਮਿਆਂ ਦੀ, ਉਹ ਕਾਪੀ ਬਣੂਗੀ ਜੇ ਕਿਸੇ ਨੇ ਬਣਵਾਉਣੀ।
ਉਹ ਵੀ ਕਹਿੰਦੇ ਨਾ ਸੱਠ
ਸੱਠ ਸਾਲ ਤੋਂ ਪੈਂਹਠ ਸਾਲ ਤੋਂ ਕਹਿੰਦੇ ਜੀ ਉਹ। ਆ ਇੱਥੇ ਬੱਤੀ ਬੱਤੀ ਸਾਲਾਂ ਦੀ, ਚੌਵੀ ਚੌਵੀ ਸਾਲਾਂ ਦੀਆਂ ਬਣੀਆਂ ਹੋਈਆਂ। ਉਹ ਹੁਣ ਪੁੱਛਿਆ, ਉਹ ਕਹਿੰਦੇ ਪੈਂਹਠ ਸਾਲ ਤੋਂ ਘੱਟ ਨਹੀਂ ਬਣਨੀ।
ਨਹੀਂ ਨਹੀਂ।
ਹਾਂਜੀ, ਉਹ ਕਹਿ ਰਹੇ
ਪੁੱਛ ਕੇ ਆਏ।
ਹਾਂ ਹਾਂ, ਲੇਬਰ ਇੰਸਪੈਕਟਰ ਬੈਠੇ ਆਪਣੇ ਕੋਲੇ।
ਅਨਾਉਂਸਮੈਂਟ ਦੀ ਰਿਕਾਰਡਿੰਗ ਮੈਡਮ ਮੰਗਾ ਲਈ ਹੈ, ਚੈੱਕ ਕਰ।
ਅਠਾਰਾਂ ਤੋਂ ਸੱਠ ਦਾ ਮਤਲਬ ਹੈ ਕਿ ਅਠਾਰਾਂ ਤੋਂ ਬੜਾ ਹੋਣਾ ਚਾਹੀਦਾ, ਸੱਠ ਤੋਂ ਛੋਟਾ ਹੋਣਾ ਚਾਹੀਦਾ।
ਛੋਟਾ ਹੋਣਾ
ਸੱਠ ਤੋਂ ਉੱਪਰ ਵਾਲਾ ਉਹਦੀ ਨਹੀਂ ਬਣਦੀ।
ਕੋਈ ਨਹੀਂ ਮੈਡਮ ਜੀ, ਫਿਰ ਉਹਨਾਂ ਗਲਤ ਦੱਸਿਆ ਨਾ, ਕਹਿੰਦੇ ਸੱਠ ਪੈਂਹਠ ਸਾਲ ਉਮਰ
ਇਹ ਵੀ ਕਿਹਾ।
ਸਭ ਤੁਸੀਂ ਮਹਿਕਮੇ ਨਾਲ
ਹਾਂ।
ਨਹੀਂ ਮੈਡਮ ਜੀ, ਲੋਕ ਤੋਂ ਨਹੀਂ ਪੁੱਛਿਆ, ਅਸੀਂ ਅਫਸਰਾਂ ਤੋਂ ਪੁੱਛਿਆ ਜੀ,
ਜੇ
ਨਹੀਂ
ਉਹਨਾਂ ਨੇ ਸਾਨੂੰ ਮਿਸਗਾਈਡ ਕਰਤਾ।
ਇਹ
ਚਲੋ ਚਲੋ ਸੌਰੀ।
ਭੈਣ ਜੀ, ਚਲੋ ਠੀਕ ਹੈ
ਅਫਸਰ ਆ, ਇਹ
ਨਹੀਂ ਫਿਰ ਸਾਨੂੰ ਮੈਡਮ ਜੀ ਇੱਥੇ
ਜੀ,
ਇਸ ਮਹਿਕਮੇ 'ਚ ਇਹ ਜਿਹੜਾ ਤੁਹਾਡੀਆਂ ਪੈਨਸ਼ਨਾਂ ਵਾਲੇ ਕੋਈ ਉਹ ਆਏ ਬੈਠੇ, ਹੈਲਥ ਵਿਭਾਗ ਵਾਲੇ ਆਏ ਬੈਠੇ ਨੇ।
ਵਾਧੂ ਬੈਠੇ ਭੈਣ ਜੀ, ਸਾਨੂੰ ਐ ਨਹੀਂ ਨਾ ਪਤਾ ਲੱਗਦਾ ਕਿਹੜੇ ਕਾਹਦੇ ਅਫਸਰ ਆ ਜੀ।
ਕਿਉਂਕਿ ਜਦੋਂ ਸਾਨੂੰ ਤੇ ਪੁੱਛਿਆ ਰਿਹਾ ਆਉਂਦਿਆਂ ਕਹਿੰਦੇ ਇੱਥੇ ਇੱਕ ਭੈਣ ਜੀ ਮੈਨੂੰ ਆਉਂਦਿਆਂ ਕਹਿੰਦੀ ਸਾਗਰ, ਕਿਉਂਕਿ ਦੇਖੋ ਜੀ ਕਿਤੇ ਨਾ ਕਿਤੇ ਉਮੀਦ ਹੁੰਦੀ ਹੈ ਨਾ, ਇੱਕ ਮੈਂ ਪੜ੍ਹਿਆ ਲਿਖਿਆ ਮੁੰਡਾ, ਉਹ ਕਹਿੰਦੀ ਵੀਰੇ ਸਾਡਾ ਫਲੱਸ਼ ਦਾ ਫਾਰਮ ਭਰਾ ਦੇ। ਠੀਕ ਆ, ਸਾਡੇ ਸਮਾਜ ਨੂੰ ਪਤਾ ਨਹੀਂ ਵੀ ਇੱਥੇ ਫਲੱਸ਼ ਦਾ ਫਾਰਮ ਭਰਿੰਦਾ ਪਿਆ ਕਾਹਦਾ। ਠੀਕ ਆ, ਚਲੋ ਸਾਨੂੰ ਪਤਾ ਲੱਗ ਗਿਆ, ਮੇਰੇ ਕੋਲੇ ਮੈਸੇਜ ਆ ਗਿਆ, ਉਹ ਜਿਹੜੀਆਂ ਚੁਤਾਲੀ ਜਾਂ ਤਰਤਾਲੀ ਸਕੀਮਾਂ ਨੇ ਮੈਨੂੰ ਪਤਾ ਲੱਗ ਗਿਆ, ਪਰ ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂਗਾ। ਇਹਨਾਂ ਨੂੰ ਅਨਾਉਂਸਮੈਂਟ ਕਰਾਤੀ ਕਿ ਬਿਜਲੀ ਦੇ ਮੀਟਰ ਇੱਥੇ ਤਿੰਨਾਂ ਤਿੰਨਾਂ ਭਰਾਵਾਂ ਕੋਲੇ ਬਿਜਲੀ ਦਾ ਇੱਕ ਇੱਕ ਮੀਟਰ ਆ। ਕਿਤੇ ਨਾ ਕਿਤੇ ਉਹਨਾਂ ਦੇ ਦਿਲ ਵਿੱਚ ਸੀ ਕਿ ਸਾਡਾ ਬਿਜਲੀ ਦਾ ਮੀਟਰ ਲੱਗ ਜੇ, ਕਿਤੇ ਨਾ ਕਿਤੇ ਸਾਡੀ ਫਲੱਸ਼ ਬਣ ਜੇ।
ਬਾਕੀ ਮੇਨ ਸਾਰੇ ਕਮਰੇ ਵਾਲੇ ਆਏ ਭਰਾਵਾ, ਛੱਤਾਂ ਕੱਚੀਆਂ, ਬੁਰੇ ਹਾਲ ਲੋਕਾਂ
ਹਾਂ
ਠੀਕ ਆ ਜੀ, ਜਿਨ੍ਹਾਂ ਦੇ ਕਮਰੇ ਡਿੱਗਣ ਵਾਲੇ ਆ ਉਹਨਾਂ ਨੂੰ ਐਂ ਸਾਡੇ ਸਾਡੇ ਕਮਰੇ ਲਿਖੇ ਜਾਣ।
ਦੇ ਯਾਰ, ਲੈਟਰੀਆਂ ਬਾਥਰੂਮ ਹੈ ਨਹੀਂ ਲੋਕਾਂ ਕੋਲੇ। ਜਿਆਦੇ ਖਾਸ ਕਰਕੇ ਇਸ ਕਰਕੇ ਆਏ ਲੋਕ ਵੀ ਚੱਲ ਬਣ ਜੂ ਕੰਮ ਯਾਰ, ਸਾਰੇ ਉਹ ਕਮਰਿਆਂ ਵਾਸਤੇ ਆਏ ਵੀ ਛੱਤਾਂ ਪਾ ਚਲੋ ਕੱਚੀਆਂ ਬਣ ਜਾਣ।
ਮੈਡਮ
ਬਿਜਲੀ ਬੋਰਡ ਵਾਲੇ ਆਏ ਨਹੀਂ?
ਹੈਗੇ ਬਿਜਲੀ ਬੋਰਡ ਵਾਲੇ?
ਪਤਾ ਕਰ
ਨਹੀਂ, ਥੋੜੀਆਂ ਕੁ ਵੋਟਾਂ ਦੇ ਸਿਲਸਿਲੇ 'ਚ ਸਾਡੇ ਸਮਾਜ ਨੂੰ ਮਿਸਗਾਈਡ ਨਾ ਨਾ ਕਰੋ, ਤੁਸੀਂ ਗਲਤ ਕੰਮ ਕਰ ਰਹੇ ਹੋ ਜੀ।
ਜਿਨ੍ਹਾਂ ਨੇ ਮੀਟਰ ਬੁਲਾਓ ਉਹਨਾਂ ਨੂੰ, ਬੁਲਾਓ।
ਠੀਕ ਆ, ਇਹ ਸਾਡੀ ਤਰਾਸਦੀ ਬਈ ਸਾਡਾ ਸਮਾਜ ਪੜ੍ਹਿਆ ਨਹੀਂ, ਐਜੂਕੇਟ ਨਹੀਂ, ਕਈਆਂ ਤੋਂ ਫੋਨ ਨਹੀਂ, ਜਿਨ੍ਹਾਂ ਤੋਂ ਫੋਨ ਉਹਨਾਂ ਨੂੰ ਤਾਂ ਸਕੀਮਾਂ ਦਾ ਪਤਾ ਹੈ। ਠੀਕ ਆ, ਇਹ ਲੌਸਮੈਂਟ ਕਰਾ ਕੇ ਮਿਸਗਾਈਡ ਕਰਦੇ ਨੇ ਬਸ ਮੈਡਮ ਜੀ, ਇਕੱਲੀਆਂ ਵੋਟਾਂ ਖਾਤਰ ਜੀ।
ਵੱਡਾ ਧੋਖਾ ਸਾਡੇ ਸਮਾਜ ਨਾਲ ਵੱਡਾ।
ਹਾਂਜੀ
ਸਿਆਣੇ ਬਣ ਜਾਓ, ਤੁਹਾਨੂੰ ਕਹਿੰਦੇ ਆ ਕਮੀਆਂ ਤੁਹਾਡੇ 'ਚ ਵੱਡੀ।
ਇੱਕ ਮਿੰਟ, ਇੱਕ ਮਿੰਟ, ਹੁਣ ਦੱਸੋ, ਇਹ ਕਹਿੰਦੇ ਵੀ ਸਾਡੇ ਮਤਲਬ ਤਿੰਨ ਤਿੰਨ ਘਰਾਂ ਦਾ ਇੱਕ ਇੱਕ ਮੀਟਰ ਆ, ਸਾਡਾ ਮੀਟਰ ਨਹੀਂ ਲੱਗ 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 ਰਿਹਾ।
ਮੀਟਰ ਤਾਂ ਅਸੀਂ ਲੌਸਮੈਂਟ ਬਹੁਤ ਵਾਰੀ ਕਰਾਈ ਹੈ ਜੀ, ਮੀਟਰ ਤਾਂ ਫਾਈਲ ਇਹਨਾਂ ਨੇ ਭਰਨੀ ਹੈ ਜੀ, ਆਪਾਂ ਤਾਂ ਹੁਣ ਪਾਸ ਕਰਨੀ ਹੈ ਜੀ ਜਾਂ ਲਓ।
ਹਾਂ,
ਪਤਾ ਕੀ ਹੈ ਜੀ ਭਾਜੀ, ਤੁਹਾਡੀ ਗੱਲ ਠੀਕ ਆ ਜੀ, ਅਸੀਂ ਠੀਕ ਆ ਤੁਹਾਡੀ ਗੱਲ, ਤੁਸੀਂ ਅਨਾਉਂਸਮੈਂਟ ਕਰਾਈ ਹੋਏਗੀ, ਬਹੁਤੇ ਲੋਕਾਂ ਨੇ ਭਰੇ ਵੀ ਹੋਣਗੇ। ਕਿਤੇ ਨਾ ਕਿਤੇ ਕੁਐਸਚਨ ਇਹ ਵੀ ਹੁੰਦਾ ਜੀ, ਦੇਖੋ ਜੀ ਇੱਕ ਘਰ ਦੇ ਵਿੱਚ ਠੀਕ ਆ ਚਾਰ ਮਰਲੇ ਥਾਂ ਵਾ, ਤੁਸੀਂ ਵਿਚਾਲੇ ਕੰਧ ਮਾਰੋ ਫਿਰ ਮੀਟਰ ਅਲੱਗ ਲੱਗ ਜੂਗਾ। ਇੰਝ ਹੀ ਗੱਲ ਆ ਕਿ ਦੋ ਦੋ ਠੀਕ ਆ ਇੰਨੀਆਂ ਇੰਨੀਆਂ ਥਾਵਾਂ 'ਚ ਰਹਿਣ ਲੋਕ, ਭਰਾ ਅਲੱਗ-ਅਲੱਗ ਨੇ, ਠੀਕ ਆ ਜੀ, ਉਹਨਾਂ ਨੂੰ ਰਲ ਕੇ ਵੀ ਨਹੀਂ ਬਹਿਣ ਦਿੱਤਾ ਜਾਂਦਾ।
ਚਲੋ ਇੱਕ ਮਿੰਟ, ਸਰਕਾਰ ਦੀ ਪਾਲਿਸੀ ਆ, ਆਪਾਂ ਪੁੱਛ ਲੈਂਦੇ ਕੀ ਸ਼ਰਤਾਂ ਇਹਨਾਂ ਦੀਆਂ।
ਸ਼ਰਤਾਂ ਤਾਂ ਚਲੋ ਹੁੰਦੀਆਂ ਜੀ, ਮੰਨ ਲਓ ਜਿੱਥੇ ਸਾਨੂੰ ਅਲੱਗ ਲੱਗਦਾ ਕਿ ਵਾਕਈ ਰਿਹਾਇਸ਼ ਹੈ ਜੀ, ਕਿ ਅਲੱਗ ਕੋਈ ਚੌਂਤਰਾ ਜਾਂ ਕੋਈ ਹੈਗਾ, ਉੱਥੇ ਲਾਉਣੀ ਹੈ ਮੀਟਰ ਜੀ। ਜ਼ਰੂਰੀ ਨਹੀਂ ਉੱਥੇ ਅਸੀਂ ਕਹੀਏ ਕਿ ਕਿਸੇ ਨੂੰ ਜਗ੍ਹਾ ਵੱਧ ਹੀ ਚਾਹੀਦੀ ਆ। ਚਲੋ ਹਾਂਜੀ ਹਾਂਜੀ, ਉੱਥੇ ਲਾਵਾਂਗੇ ਜੀ।
ਜੇ ਉਹਨਾਂ ਚੁੱਲ੍ਹਾ ਲੱਗ ਤਪਦਾ, ਰਸੋਈ ਲੱਗ ਗਏ, ਠੀਕ, ਉਹਨਾਂ ਬਾਥਰੂਮ ਲੱਗ ਗਏ, ਉਹਨਾਂ ਮੀਟਰ ਲੱਗ ਲੱਗ
ਅਸੀਂ ਇੱਕ ਵੀ ਨਹੀਂ, ਆਹ ਖੜੇ ਮਾਤਾ ਜੀ, ਇਹਨਾਂ ਦਾ ਨੌ ਲੱਖ ਰੁਪਈਆ ਆਇਆ ਸੀ ਜੀ, ਇਹਨਾਂ ਦਾ ਮੀਟਰ ਪੱਟਣ ਦੇ ਆਰਡਰ ਆਏ ਸੀ, ਮੈਂ ਖੁਦ ਮਾਫ ਕਰਾਇਆ।
ਨਹੀਂ ਸਰਦਾਰ ਜੀ, ਮੈਂ ਤੁਹਾਡੇ ਨਾਲ
ਹੈ ਵੀਰ ਜੀ, ਜੇ ਕਿਸੇ ਤੋਂ ਤਿੰਨ ਮਰਲੇ ਜਗ੍ਹਾ ਜੀ, ਭਰਾ ਦੋ ਆ ਜੀ, ਉਹ ਕਿੱਥੇ ਆਪਦਾ ਵੱਖ-ਵੱਖ ਫਲੱਸ਼ ਬਾਥਰੂਮ ਬਣਾ ਲੈਣਗੇ ਜੀ?
ਵਾਕਈ ਅਲੱਗ ਲੱਗੂਗਾ।
ਫਿਰ ਫਿਰ ਉਹਨਾਂ ਦਾ ਮੀਟਰ ਜੁਆਇੰਟ ਹੋਵੇ ਤਾਂ ਇਕੱਠੇ ਹੀ ਨੇ।
ਹਾਂ ਬੁਲਾਓ ਮਾੜੇ ਇੱਧਰ ਬੁਲਾਓ
ਇੱਧਰ ਆਓ ਜੀ, ਸੰਗਤ ਚ ਆਓ, ਜਿਨ੍ਹਾਂ ਨੇ ਲੌਸਮੈਂਟ ਕਰਾਈ ਆ।
ਕਿਉਂ ਇਹ ਗਲਤ ਅਨਾਉਂਸਮੈਂਟ ਕਰਾਈ ਆ?
ਹਾਂ
ਹਾਂਜੀ
ਕਾਕੇ ਕਾਕੇ ਮੇਰੀ ਗੱਲ ਸੁਣ ਰਾਜੇ, ਜੇ ਤਰਨ ਤਿੰਨ ਮਰਲਿਆਂ ਵਿੱਚ ਦੋ ਘਰ ਰਹਿੰਦੇ, ਬਹੁਤ ਥੋੜੀ ਜਗ੍ਹਾ ਹੁੰਦੀ ਹੈ, ਫਿਰ ਤਾਂ ਜੁਆਇੰਟ ਕਰਨੀ ਹੈ, ਫਿਰ ਤੁਹਾਨੂੰ
ਰਕ- ਹਾਂਜੀ ਹਾਂਜੀ ਹਾਂ ਹਾਂ, ਰਿਕਾਰਡਿੰਗ ਤੋਂ ਕੀ ਲੈਣਾ ਜਦੋਂ ਪਿੰਡ ਗਵਾਹ ਜਦੋਂ ਹੋਈ ਲੌਸਮੈਂਟ ਜੀ।
ਸਾਰੇ ਆਖੀ
ਹਾਂ।
ਉੱਥੇ ਆਪਣੇ ਗਏ ਹੋਏ ਨੇ ਲਿਖ ਕੇ, ਜਿਹੜੇ ਆਪਣੇ ਮਕਾਨ ਸੀਗੇ, ਵਾਰਸਾਂ ਕਰਨ ਜਿਹੜੇ ਮਕਾਨ ਦੀ
ਚਾਚਾ, ਪਾਣੀ ਮੈਨੂੰ ਦੇ ਦੇ ਚਾਚਾ, ਪਾਣੀ ਦੇ ਦੇ ਮੈਨੂੰ।
ਅੱਜ ਲੌਸਮੈਂਟ ਤੇ ਇਹੋ ਹੀ ਹੋਈ ਆ ਜੀ ਵੀ ਅੱਜ ਮਕਾਨ ਲਿਖਣ ਆਉਣੇ ਆ।
ਪਰ ਉਹ ਗਲਤ ਹੋਈ ਹੈ ਨਾ, ਗਲਤ
ਬਾਈ, ਲੌਸਮੈਂਟ ਵਾਲੇ ਗਾਂਹ ਹੋ ਜਾਓ, ਉਹਨੂੰ ਲੈ ਕੇ ਆਓ, ਸੰਗਤ ਚ ਲੈ ਕੇ ਆਓ,
ਲਿਖਾਇਆ।
ਸਾਡੇ ਸਮਾਜ ਨੂੰ ਇਸ ਸਰ ਸਾਡਾ ਕੁਐਸਚਨ ਇਹ ਹੈ ਕਿ ਸਾਡੇ ਸਮਾਜ ਨੂੰ ਮੂਰਖ ਬਣਾਇਆ ਜਾ ਰਿਹਾ।
ਅਫਸਰਾਂ ਕੋਲ ਲੈ ਕੇ ਆਓ। ਹਾਂਜੀ।
ਦੋ ਗੁਰਦੁਆਰਿਆਂ 'ਚ ਮਿਲ ਕੀਤੀ, ਇੱਕ ਤੇ ਨਹੀਂ, ਦੋਵਾਂ 'ਚ।
ਕਿਉਂ ਆ ਗੱਲ ਕਹੀ? ਜਿਹੜੀ ਗੱਲ ਸੱਚ ਨਹੀਂ ਗੀ, ਉਹ ਕਿਉਂ ਕਹੀ?
ਸਵੇਰੇ ਵੀ ਕੀਤੀ, ਰਾਤ ਵੀ। ਦੋ ਗੁਰਦੁਆਰੇ ਤੇ ਦੋਵਾਂ 'ਚ ਕਰਾਈ ਅਲੱਗ ਅਲੱਗ।
ਸਾਨੂੰ ਕੋਈ ਇਤਰਾਜ਼ ਨਹੀਂ ਸੀ, ਸਾਨੂੰ ਕਹਿ ਦਿੰਦੇ, ਇੱਕ ਮਿੰਟ ਚਾਚੇ ਚੁੱਪ ਕਰਿਓ, ਸਾਨੂੰ ਕੋਈ ਇਤਰਾਜ਼ ਨਹੀਂ ਸੀ, ਸਾਨੂੰ ਕਹਿ ਦਿੰਦੇ ਜੀ ਇੱਥੇ ਸਰਟੀਫਿਕੇਟ ਬੰਨੇ ਆ, ਗੱਲ ਨਿਬੜੀ ਜੀ। ਇਹ ਅ, ਭਾਜੀ।